ਰਾਤ ਨੂੰ ਬੰਦੇ ਆਉਂਦੇ ਆ, ਕੋਠੇ ਕੋਠੀ ਕੋਠੇ ਕੋਠੀ ਹੋ ਗਏ, ਉੱਥੋਂ ਤੱਕ ਚਲ ਜਾਂਦੇ। ਗੰਦ ਨੂੰ ਛੇੜ ਕੇ ਤੇ ਛਿੱਟਾ ਹੀ ਪਾਉਣ ਵਾਲੀ ਗੱਲ। ਖਿੱਚ ਕੇ ਗੰਨ ਲੋਡ ਕਰਕੇ ਤੇ ਮੇਰੇ ਇੱਥੇ ਰੱਖੀ ਤੇ ਕਹਿੰਦੇ ਕਿੱਥੇ
ਧੀ ਪੁੱਤ ਕਿੱਥੇ? ਇਹਨਾਂ ਦਾ ਬੇਟਾ ਸੀ, ਇਹਨਾਂ ਦਾ ਜਵਾਈ, ਦੋਨੋਂ ਇੱਕੋ ਘਰਾਂ ਦੇ ਦੋਨੋਂ ਹੈਗੇ ਸੀ ਤੇ ਉਹਨਾਂ ਦੇ ਛੋਟੇ ਛੋਟੇ ਬੱਚੇ ਸੀ ਜੀ, ਕਿੱਥੋਂ ਭਰਨੇ ਸੀ?
ਪੰਦਰਾਂ ਕੁ ਦਿਨ ਇਹਨਾਂ ਦਾ ਆਦਮੀ ਟੱਪਿਆ ਆ, ਸਾਡਾ ਟੱਪ ਟੱਪ ਨਾਲ ਦਾ ਟੱਪਿਆ ਵਾ।
ਉਹਨੇ ਮੈਨੂੰ ਦੱਸਿਆ ਵੀ ਆਂਟੀ, ਉਹ ਹੈਗਾ ਵਾ ਕਿਲਰ ਆ, ਉਹ ਸੁਪਾਰੀ ਲੈ ਕੇ ਤੇ ਇਹੋ ਹੀ ਕੰਮ ਕਰਦਾ। ਮੇਰਾ ਨਾਮ ਜੀ ਸੁਖਬੀਰ ਕੌਰ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ?
ਪ੍ਰੇਮ ਨਗਰ।
ਕੀ ਗੱਲ ਹੋਈ ਹੈ ਜੀ?
ਗੱਲ ਕੁਛ ਨਹੀਂ ਵੀਰ ਜੀ, ਮਾੜੀ ਜੀ ਜਨਾਨੀਆਂ ਜਨਾਨੀਆਂ ਦੀ ਹੋਈ ਆ। ਚਲੋ ਬੱਚਿਆਂ ਤੋਂ ਲਾ ਲਓ, ਕਿਸੇ ਤੋਂ ਵੀ ਲਾ ਲਓ। ਤੇ ਇਹਨਾਂ ਦਾ ਤੇ ਇਹ ਹੈ ਕਿ ਅਸੀਂ ਤੇ ਇੰਨੇ ਛੇ ਮਹੀਨੇ ਹੋ ਗਏ ਇਹਨਾਂ ਨੂੰ ਆਇਆਂ ਨੂੰ, ਇਹਨਾਂ ਨੇ ਇੱਥੇ ਇੰਨਾ ਕੁ ਗੰਦ ਪਾਇਆ ਨਾ ਕਿ ਧੀਆਂ ਭੈਣਾਂ ਨੌਵਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਲ ਹੋਇਆ ਸਾਡਾ।
ਕਿਹੜੇ ਬੰਦੇ ਹੈਗੇ ਜਿਹੜੇ ਰਹਿੰਦੇ?
ਇਹ ਇੱਥੇ ਬੰਦਾ ਤੇ ਕੋਈ ਨਹੀਂ ਆ, ਤਿੰਨ ਰਹਿੰਦੀਆਂ ਜੇ ਮਾਵਾਂ ਧੀਆਂ ਤੇ ਕਰਦੀਆਂ ਉਹੀ ਜੋ ਅੱਜ ਕੱਲ੍ਹ ਤੁਹਾਨੂੰ ਪਤਾ ਧੰਦੇ ਦਾ ਕੰਮ।
ਅੱਛਾ। ਓਕੇ ਜੀ।
ਠੀਕ ਆ, ਅਸੀਂ ਇਹਨਾਂ ਨੂੰ ਇੱਕ ਦੋ ਵਾਰੀ ਆਖਿਆ, ਨਹੀਂ ਆਖੇ ਲੱਗੇ। ਰਾਤ ਨੂੰ ਬੰਦੇ ਆਉਂਦੇ ਆ, ਕੋਠੇ ਕੋਠੀ ਕੋਠੇ ਕੋਠੀ ਹੋ ਗਏ, ਉੱਥੋਂ ਤੱਕ ਚਲ ਜਾਂਦੇ ਆ। ਲੋਕੀ ਸੁੱਤੇ ਹੁੰਦੇ ਦੋ ਦੋ ਵਜੇ ਤੱਕ, ਇਹ ਸੌਣ ਨਹੀਂ ਦਿੰਦੇ। ਅਸੀਂ ਕਿੰਨੀ ਵਾਰੀ ਆਖਿਆ ਵੀ ਤੁਸੀਂ ਤੇ ਨਹੀਂ ਸੌਣਾ, ਚਲੋ ਅਸੀਂ ਵੀ ਥੱਕੇ ਹਾਰੇ ਹੁੰਦੇ, ਪਰ ਚਲੋ ਕਹਿ ਕਹਿ ਕੇ ਸਾਰਿਆਂ ਨੇ ਆਖਿਆ ਵੀ ਗੰਦ ਨੂੰ ਛੇੜ ਕੇ ਤੇ ਛਿੱਟਾ ਹੀ ਪਾਉਣ ਵਾਲੀ ਗੱਲ। ਮਹੱਲੇ ਨੇ ਆਖਿਆ ਚਲੋ ਕੋਈ ਨਹੀਂ, ਸਾਡਾ ਕਿਸੇ ਦਾ ਕੂਣ ਬੋਲਣ ਨਹੀਂ ਆ। ਕੱਲ੍ਹ ਕੋਈ ਗੱਲ ਹੋਈ ਸਾਡੀ ਆਪਸ ਵਿੱਚ ਦੀ ਹੋਣ ਡਈ ਆ ਗੁਆਂਢੀ ਸਾਡੇ, ਤੇ ਇਹ ਭੈਣ ਜੀ ਦੇ ਮੂੰਹ ਨਿਕਲ ਗਿਆ ਇੱਥੇ ਗੰਦ। ਮੈਂ ਕਿਹਾ ਵੀ ਗੰਦ ਹੀ ਪਿਆ ਵਾ, ਇੰਨੀ ਗੱਲ ਹੀ ਆ। ਤੇ ਕੁੜੀ ਬੁੜਕ ਕੇ ਮੈਨੂੰ ਗਲਤ ਮੁਲਤ ਲਬਾਜ਼ 'ਚ ਬੋਲਣ ਲੱਗੀ, ਜਿਹੜੇ ਕਿ ਮੇਰੇ ਬੇਟੇ ਕੋਲ ਨਹੀਂ ਬਰਦਾਸ਼ਤ ਹੋਏ। ਉਹਨੇ ਇੰਨੀ ਗੱਲ ਕਹੀ ਆ ਵੀ ਮੇਰੀ ਮੰਮੀ ਨੂੰ ਵੀ ਕੋਈ ਵੀ ਮਾੜੀ ਚੰਗੀ ਜਾਂ ਕੋਈ ਉਹੋ ਜਿਹਾ ਲਫ਼ਜ਼ ਨਾ ਬੋਲਿਓ, ਅਸੀਂ ਨਹੀਂ ਸੁਣ ਸਕਦੇ ਕਿ ਸਾਡੀ ਮਾਂ ਨੂੰ ਕੋਈ ਮਾੜਾ ਚੰਗਾ ਬੋਲੇ। ਇਹ ਭਾਜੀ ਚੁੰਨੀਆਂ ਲਾਹ ਆਈਆਂ ਵਾ ਤੇ ਬੁੜਕ ਬੁੜਕ ਕੇ ਨੱਚ ਨੱਚ ਕੇ ਮੁੰਡੇ ਨੂੰ ਆਂਦੀਆਂ ਸਾਡੇ ਹੱਥੀਂ ਪੈ, ਸਾਡੇ ਹੱਥੀਂ ਪੈ। ਫਿਰ ਡੱਕਿਆ ਗਲੀ ਗੁਆਂਢ, ਉਹਨਾਂ ਨੂੰ ਪਤਾ ਵਾ ਵੀ ਇਹੋ ਜਿਹੀਆਂ ਜੋ ਮਰਜ਼ੀ ਕਰਵਾ ਸਕਦੀਆਂ। ਉਹ ਕਹਿੰਦੇ ਨਹੀਂ ਬੱਚੇ, ਤੂੰ ਨਹੀਂ ਬੋਲਣਾ। ਚਲੋ ਮੁੰਡੇ ਕਰਵਾ ਚੌਥ ਸੀ, ਬੱਚਿਆਂ ਨੇ ਵਰਤ ਰੱਖੇ ਸੀ, ਉਹ ਚਲੇ ਗਏ। ਤਿੰਨ ਬੇਟੇ ਮੇਰੇ, ਉਹ ਆਪਣੇ ਚਲੇ ਗਏ ਆਪੋ ਆਪਣੇ ਵਹੁਟੀਆਂ ਨੂੰ ਲੈ ਕੇ ਫੋਟੋਆਂ ਫਾਟੋਆਂ ਦਾ। ਸੱਤ ਵਜੇ ਦਾ ਟਾਈਮ ਸੀ। ਇਹ ਭਾਜੀ ਸਾਨੂੰ ਨਹੀਂ ਪਤਾ, ਅਸੀਂ ਆਪਣੇ ਘਰ, ਮੈਂ ਇਕੱਲੀ ਦੁੱਧ ਤੱਤਾ ਧਰਿਆ ਵਾ। ਇਹਨਾਂ ਨੇ ਮੁੰਡਾ ਬੁਲਾਇਆ, ਕਹਿੰਦੇ ਸਾਡਾ ਜਵਾਈ ਆ। ਉਹ ਆਇਆ, ਉਹਨੇ ਗੰਨ ਲੋਡ ਕੀਤੀ ਆ, ਖਿੱਚ ਕੇ ਗੰਨ ਲੋਡ ਕਰਕੇ ਤੇ ਮੇਰੇ ਇੱਥੇ ਰੱਖੀ ਤੇ ਕਹਿੰਦੇ ਕਿੱਥੇ ਜਿਹੜਾ ਮੇਰੀ ਬੁੱਢੀ ਨੂੰ ਬੋਲਿਆ। ਮੈਂ ਕਿਹਾ ਤੂੰ ਕੀ ਕਰਨ ਆਇਆ, ਗੋਲੀਆਂ ਮਾਰਨ ਆਇਆ ਇੱਥੇ, ਪਿਸਤੌਲ ਲੈ ਕੇ ਮੁੰਡੇ ਨੂੰ ਮਾਰਨ ਆਇਆ ਮੇਰੇ ਨੂੰ? ਇੰਨੀ ਗੱਲ ਮੈਂ ਕਹੀ ਆ, ਉੱਥੋਂ ਲ- ਲਾ ਕੇ ਮੇਰੇ ਤੋਂ ਪਿਸਤੌਲ ਤੇ ਇੱਧਰ ਨੂੰ ਆਇਆ ਏ। ਹੁਣ ਜਕ ਨੂੰ ਆ ਬੇਟਾ ਮੇਰਾ ਲੱਗ ਗਈ, ਇਹ ਆ ਗਿਆ ਵਾ। ਉਹਨੇ ਇਹਦੇ ਵੱਲੇ ਗੋਲੀ ਕੀਤੀ, ਗੋਲੀ ਨਹੀਂ ਚੱਲੀ, ਉਹਦੇ ਵਿੱਚ ਹੈ ਨਹੀਂ, ਗੋਲੀ ਨਹੀਂ ਹੈਗੀ। ਫਿਰ ਉਹਦੀ ਵਹੁਟੀ ਨੇ ਅੰਦਰੋਂ ਗੋਲੀਆਂ ਫੜਾਈਆਂ ਉਹਨੂੰ।
ਅੱਛਾ।
ਉਹਨੇ ਹੱਥ 'ਚ ਗੋਲੀਆਂ ਫੜਾਈਆਂ। ਉਹਨਾਂ ਚਿਰ ਨੂੰ ਸਾਡੇ ਦੋ ਬੇਟੇ ਮੇਰੇ, ਇਹਨਾਂ ਦੇ ਦੋ ਬੇਟੇ ਆ ਗਏ ਆ।
ਜਿੰਨਾ ਚਿਰ ਨੂੰ ਆ ਵੀਰ ਜੀ ਦੇ, ਜਿੰਨਾ ਚਿਰ ਨੂੰ ਇੱਕ ਇਹਨਾਂ ਦਾ ਜਵਾਈ, ਇੱਕ ਬੇਟਾ ਹੈ, ਜਿੰਨਾ ਚਿਰ ਨੂੰ ਮੇਰੇ ਮੁੰਡੇ ਦੇ ਇੰਜ ਕਰਕੇ ਮਾਰਨ ਲੱਗੇ ਨਾ, ਉਹਨਾਂ ਨੇ ਫੜ ਲਈ ਆ ਗੰਨ। ਉਹਨਾਂ ਨੇ ਆਖਿਆ ਵੀਰ ਜੀ ਗੋਲੀਆਂ ਚਲਾਉਣ ਵਾਲੀ ਤੇ ਕੋਈ ਗੱਲ ਹੀ ਨਹੀਂ, ਗੱਲ ਤੇ ਬੁੜੀਆਂ ਬੁੜੀਆਂ ਦੀ ਆ।
ਕੀ ਸਦੋਂ ਪਹਿਲੇ ਤਿਆਰੀ ਚ ਆਇਆ ਸੀ ਕਿ ਇੱਥੇ ਬੰਦੇ ਨੂੰ ਮਾਰਨੇ ਵਰਨਾ?
ਬ- ਹਾਂ, ਉਹ ਜਿਹੜੀ ਚੁੱਕਣਾ ਉਹਨੂੰ ਮਿਲ ਗਈ ਨਾ ਫੂਕ, ਬੁੱਢੀ ਨੇ ਉਹਦੀ ਨੇ ਦੇ ਦਿੱਤੀ ਕਿ ਮੈਨੂੰ ਇੰਜ ਕਿਹਾ ਮੈਨੂੰ। ਵੇਖੋ ਗੱਲ ਇੱਕ ਹੋਈ, ਉਹਨੇ ਪਤਾ ਨਹੀਂ ਕਿੰਨੀਆਂ ਕੁ ਬਣਾ ਕੇ ਦੱਸੀਆਂ। ਉਹ ਪਤਾ ਨਹੀਂ ਰੱਜਿਆ ਸੀ ਕਿ ਸੋਫੀ, ਕਿਉਂਕਿ ਘਰ ਕੋਈ ਨਹੀਂ, ਮੈਂ ਉੱਥੇ ਦੁੱਧ ਰੱਖਿਆ ਗੈਸ ਤੇ। ਉਹ ਬਾਹਰ ਆਣ ਕੇ ਆਪਣੇ ਅੰਦਰੋਂ ਗੋਲੀਆਂ ਪਾ ਕੇ ਫੇਰ ਆਇਆ ਇੰਜ ਕਰਕੇ, ਜਦੋਂ ਗੋਲੀ ਨਹੀਂ ਚੱਲੀ, ਮੈਂ ਬੂਹਾ ਢੋਲਿਆ, ਆਪਣੇ ਉਹ ਛੋਟੇ ਬੇਟੇ ਨੂੰ ਮੈਂ ਬੂਹੇ ਪਿੱਛੇ ਕਰ ਲਿਆ। ਇਹ ਮੇਰਾ ਸ਼ਹਿਰ ਗਿਆ ਸੀ। ਦੂਜਾ ਜਿਹੜਾ ਵਾ ਉਹ ਆ ਤੇ ਇਹਨਾਂ ਦੇ ਬੇਟੇ ਦੋਵੇਂ, ਉਹਨੂੰ ਗੋਲੀ ਮਾਰਨ ਲੱਗਾ, ਇਹਨਾਂ ਦੇ ਬੱਚੇ ਅਗਾੜੀ ਹੋ ਕੇ ਕਹਿੰਦੇ ਗੋਲੀ ਨਾ ਚਲਾ, ਗੋਲੀ ਵਾਲਾ ਕੋਈ ਕੰਮ ਨਹੀਂ। ਉਹ ਚ ਉਹਨੇ ਦੋ ਗੋਲੀਆਂ ਉਹਨਾਂ ਦੇ ਮਾਰੀਆਂ, ਚਾਰ ਪੰਜ ਉਹਨੇ ਰੌਂਦ ਕੱਢੇ ਇੱਥੇ।
ਇਹ ਜਿਹੜਾ ਉਹਦੇ ਕੋਲ ਪਿਸਟਲ ਸੀ ਉਹ ਅਹ, ਲਾਇਸੈਂਸੀ ਜਾਂ ਉਸ
ਹਾਂਜੀ,
ਲਾਇਸੈਂਸੀ ਸੀ ਜਾਂ ਦੂਜਾ ਸੀ?
ਤਰ੍ਹਾਂ ਸੀ?
ਪਤਾ ਨਹੀਂ, ਲਾਇਸੈਂਸੀ ਸ਼ਾਇਦ।
ਕੰਮ ਕੰਮ ਕਾਰ ਕੀ ਕਰਦਾ ਜੀ ਉਹਦਾ ਜਿਹੜਾ ਜਵਾਈ ਦਾ?
ਮੈਨੂੰ ਇਹ ਪਤਾ ਲੱਗਾ ਹੁਣ ਇਹਨਾਂ ਦੇ ਵੀਰ ਜੀ ਦੀ ਨੂੰਹ ਹੀ ਦੱਸਣ ਡਈ, ਉਹ ਪਹਿਲੋਂ ਰਾਤੀ ਦੇ ਉੱਥੇ ਹੀ ਹਸਪਤਾਲ ਹੀ, ਉਹਦੇ ਬਿਆਨ ਨਹੀਂ ਹੋਏ ਪੁਲਿਸ ਸਾਹਮਣੇ। ਉਹ ਫਿਰ ਜਦੋਂ ਰਾਤੀ ਦੋ ਵਜੇ ਆਏ ਨਾ, ਅਸੀਂ ਜਾਗਣ ਨਹੀਂ ਡਏ, ਸਾਰੀ ਰਾਤ ਨਹੀਂ ਸੁੱਤੇ, ਕਿਉਂਕਿ ਸਾਡੇ ਬੱਚੇ ਹਸਪਤਾਲ ਹੀ ਸਾਰੇ। ਤੇ ਉਹਨੇ ਮੈਨੂੰ ਦੱਸਿਆ ਵੀ ਆਂਟੀ ਉਹ ਹੈਗਾ ਵਾ ਕਿਲਰ ਆ, ਉਹ ਸੁਪਾਰੀ ਲੈ ਕੇ ਤੇ ਇਹੋ ਹੀ ਕੰਮ ਕਰਦਾ।
ਮਤਲਬ ਤੁਹਾਨੂੰ ਖਤਰਾ ਹੈਗਾ ਹਜੇ ਵੀ ਹੋਰ ਖਤਰਾ?
ਇਹ ਜਿਹੜੀਆਂ ਗੋਲੀਆਂ ਚਲਾਈਆਂ, ਇਹ ਕਿੰਨੇ ਲੋਕਾਂ ਦੇ ਵੱਜੀਆਂ ਗੋਲੀਆਂ?
ਖਤਰਾ ਵਾ ਬੇਟਾ ਵੀ। ਹਾਂਜੀ, ਦੋ ਮੁੰਡਿਆਂ ਦੇ ਵੱਜੀਆਂ, ਦੋ ਬਾਂਹ ਤੇ, ਇੱਕ ਤੇ ਸੱਜੀ ਤੇ ਵੱਜੀ, ਇੱਕ ਦੇ ਖੱਬੀ ਤੇ, ਦੋਵੇਂ ਇੱਦਾਂ ਖਲੋਤੇ ਨਾ ਇੰਜ ਕਰਕੇ।
ਦੋ ਲੋਕਾਂ ਦੇ ਵੱਜੀਆਂ। ਕਿੱਥੇ ਵੱਜੀਆਂ?
ਹੂੰ।
ਇੱਕ ਦੇ ਇੱਧਰ ਵੱਜ ਗਈ, ਇੱਕ ਦੇ ਇੱਥੋਂ ਵੱਜ ਕੇ ਐ ਨੂੰ ਨਿਕਲ ਗਈ, ਇੱਕ ਦੇ ਇੱਥੋਂ ਵੱਜ ਕੇ।
ਮੌਕੇ ਤੇ ਰਾਤੀ ਪੁਲਿਸ ਪੁਲਿਸ ਆਈ ਰਾਤੀ?
ਪੁਲਿਸ ਆ ਗਈ ਸੀਗੀ।
ਹੁਣ ਕੀ ਪੁਲਿਸ ਤੋਂ ਕਾਰਵਾਈ ਦੀ ਮੰਗ ਕਰਦੇ ਜੀ?
ਉਹ ਸਾਰੇ ਕਾਰਵਾਈ ਭਾਜੀ ਇਨਸਾਫ ਹੀ ਮੰਗਦੇ ਆ। ਅੱਜ ਵੇਖੋ ਉਹਨਾਂ ਦੇ ਵੱਜੀਆਂ, ਹੁਣ ਤੇ ਬਾਹਾਂ ਤੇ ਵੱਜੀਆਂ, ਆਹ ਬਾਂਹ ਆਹ ਬਾਂਹ ਤੇ ਵੱਜੀ, ਥੋੜ੍ਹੀ ਜਿਹੀ ਇੰਝ ਹੋ ਜਾਂਦੀ। ਛੋਟੇ ਛੋਟੇ ਉਹਦੇ ਬੱਚੇ ਸੀ, ਮੈਂ ਉਹਨਾਂ ਦਾ ਪੁੱਤ ਬਗਾਨਾ ਕਿੱਥੋਂ ਭਰਨਾ ਸੀ? ਮੇਰੇ ਤਿੰਨ ਬੱਚੇ ਆ, ਮੇਰੇ ਬੱਚੇ ਬੱਚਿਆਂ ਵਾਲੇ ਆ।
ਪੁਲਿਸ ਮੌਕੇ ਤੇ ਆਈ ਰਾਤ?
ਰਾਤੀ ਮੌਕੇ ਤੇ ਆ ਗਈ ਸੀ ਪੁਲਿਸ?
ਹਾਂ, ਮੇਰੇ ਬੱਚਿਆਂ ਨੂੰ ਕੁਛ ਹੋ ਜਾਂਦਾ ਭਾਜੀ, ਮੇਰੇ ਮੈਂ ਤੇ ਆਪ ਬਿਮਾਰੀਆਂ ਦੀ ਭਰੀ, ਤਿੰਨ ਮਹੀਨੇ ਹੋ ਗਏ ਮੈਂ ਮੰਜੇ ਤੇ ਆ। ਮੇਰਾ ਜਾ ਕੇ ਪੁ- ਪੁੱਛ ਲਓ ਮੇਰੇ ਆਂਢ ਗੁਆਂਢ ਨੂੰ ਮੇਰਾ ਇਲਾਜ।
ਹੁਣ ਇਹ ਘਰ ਨੂੰ ਤਾਲਾ ਲਾ ਕੇ ਚਲ ਗਿਆ, ਪਰਿਵਾਰ ਕਿੱਥੇ ਰਹਿੰਦਾ ਪਿਆ ਹੈ?
ਪਰਿਵਾਰ ਇਹ ਜਿਹੜਾ ਨਾ
ਪੁਲਿਸ ਪੁਲਿਸ ਨੇ ਹੱਥ ਪੁਲਿਸ
ਨਹੀਂ
ਪੁਲਿਸ ਲੈ ਗਏ ਆ ਦੋ ਕੁੜੀਆਂ ਦੇ ਤੇ ਇੱਕ
ਨੇ ਕਾਬੂ ਕਰ ਲਿਆ? ਕਾਬੂ।
ਨਹੀਂ, ਪ੍ਰਸ਼ਾਸਨ ਨੇ ਸਾਥ ਦਿੱਤਾ।
ਮਾਂ ਦੇ।
ਰਾਤ ਉਹ ਆਏ ਆਪਣਾ ਮੌਕੇ ਤੇ ਆ ਕੇ ਉਹ ਦੋਵੇਂ ਕੁੜੀਆਂ ਨੂੰ, ਮਾਂ ਨੂੰ ਤੇ ਉਹਨਾਂ ਦੇ ਜਵਾਈ ਨੂੰ ਲੈ ਆਪ ਕਰ ਲੈ ਕੇ ਗਏ ਆ, ਲੈ ਕੇ ਗਏ ਆ ਮੌਕੇ ਤੇ।
ਪਰਚਾ ਹੋ ਗਿਆ ਵਾ। ਇਹਨਾਂ ਦਾ ਜਵਾਈ ਆ ਇਹਨਾਂ ਦਾ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਮੈਂ ਜੀ ਇੱਥੋਂ ਪ੍ਰੇਮ ਨਗਰ ਦਾ ਰਹਿਣ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ? ਹਾਂਜੀ, ਕੀ ਆ- ਕੀ ਵਾਰਦਾਤ ਹੋਈ ਭਾਈ ਰਾਤੀ ਯਾਰ?
ਹਾਂਜੀ, ਵਾਰਦਾਤ ਇਹ ਹੋਈ ਆ ਜੀ, ਗੱਲ ਤੇ ਆਪਸ 'ਚ ਲੇਡੀਜ਼ ਦੀ ਸੀ ਕੋਈ, ਆਪਸ 'ਚ ਅਣਬਣ ਹੋ ਗਈ, ਚਲੋ ਠੰਡ ਠੰਡੋਲਾ ਹੋ ਗਿਆ, ਚਲੇ ਗਏ ਘਰੋਂ ਘਰੀ ਸਾਰੇ ਤੇ ਆਪੋ ਆਪਣੇ ਅਸੀਂ ਵੀ ਆਰੇ ਲੱਗ ਗਏ। ਤੇ ਇੰਨੇ ਚਿਰ 'ਚ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਉਹ ਗਨ ਲੈ ਕੇ ਆ ਗਿਆ। ਆਂਦੇ ਉਹਨੇ ਪਹਿਲੋਂ ਖਾਲੀ ਵਿਖਾਈ ਆ, ਫਿਰ ਉਹਦੀ ਨਾਲ ਦੀ ਉਹਨੂੰ ਗੋਲੀਆਂ ਦੇਣ ਡਈ ਆ ਕਿ ਤੂੰ ਚਲਾ, ਕੋਈ ਗੱਲ ਨਹੀਂ, ਮੈਂ ਆਪੇ ਵੇਖ ਲਾਂਗੀ।
ਕੀ ਸਮਝਦੇ ਇਹਨਾਂ ਕੋਲ ਗੋਲੀਆਂ ਪਹਿਲੇ ਹੀ ਕੋਈ ਕੰਮ?
ਗੋਲੀਆਂ ਇਹਨਾਂ ਦੇ ਕੋਲ ਪਹਿਲਾਂ ਹੀ ਜੀ ਅੰਦਰ ਪਈਆਂ ਸੀ ਇਹਨਾਂ ਕੋਲ। ਇਹਨਾਂ ਨੇ ਗੋਲੀਆਂ ਅੰਦਰੋਂ ਲਿਆਣ ਕੇ ਫੜਾਈਆਂ ਵਾ ਤੇ ਫਿਰ ਉਹਨੇ ਲੋਡ ਕੀਤੀ ਆ ਗੰਨ, ਤੇ ਲੋਡ ਕਰਕੇ ਸਿੱਧੇ ਉਹਨੇ ਤਿੰਨ ਫਾਇਰ ਕੱਢੇ, ਜਿਹ 'ਚ ਦੋ- ਇੱਕ ਫਾਇਰ ਖਾਲੀ ਗਿਆ ਵਾ, ਦੋ ਫਾਇਰ ਸਾਡੇ ਬੰਦਿਆਂ ਤੇ ਲੱਗੇ ਆ ਜੀ।
ਕੀ ਸਮਝਦੇ, ਅਗਰ ਕਿਤੇ ਹੋਰ ਲੱਗ ਜਾਂਦੀ ਤੇ?
ਹੋਰ ਲੱਗ ਜਾਂਦੀ ਤੇ ਧੀ ਪੁੱਤ ਕਿੱਥੇ? ਇਹਨਾਂ ਦਾ ਬੇਟਾ ਸੀ, ਇਹਨਾਂ ਦਾ ਜਵਾਈ, ਦੋਨੋਂ ਇੱਕੋ ਘਰਾਂ ਦੇ ਦੋਨੋਂ ਹੈਗੇ ਸੀ ਤੇ ਉਹਨਾਂ ਦੇ ਛੋਟੇ ਛੋਟੇ ਬੱਚੇ ਸੀ ਜੀ, ਕਿੱਥੋਂ ਭਰਨੇ ਸੀ?
ਪੁਲਿਸ ਵੱਲੋਂ ਕੀ ਭਾਜੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਕਾਰਵਾਈ ਜੀ ਪੂਰਾ ਇਨਸਾਫ ਦਿੱਤਾ ਜਾਵੇ। ਗੱਲ ਕਾਹਦੀ, ਇਦਾਂ ਘਰ ਘਰ ਜਾ ਕੇ ਤੇ ਫਿਰ ਗੈਂਗਵਾਰ ਹੀ ਵਧਣ ਦਿਆ ਤੁਹਾਡੇ ਸਾਹਮਣੇ ਫਿਰ।
ਇਹਨਾਂ ਵੱਲੋਂ ਕੀਤਾ ਕਿ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਭਾਜੀ?
ਇਹ ਕੁਝ ਦ- ਪੰਜ ਛੇ ਮਹੀਨੇ ਤੋਂ ਬਸ ਅ- ਹਜੇ ਨਵੇਂ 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 ਆਏ ਇੱਥੇ।
ਸ਼ੁਰੂ ਤੋਂ ਇਹੀ ਕੰਮ ਇਹਨਾਂ ਦਾ ਹੈਗਾ ਵਾ ਕਿ?
ਸ਼ੁਰੂ ਤੋਂ ਤੇ ਵੇਖਿਆ ਨਹੀਂ, ਪਰ ਜਦੋਂ ਆਂਦਾ ਨਾ ਉਹ ਜਿਹੜਾ ਬੰਦਾ ਗੋਲੀਆਂ ਮਾਰ ਕੇ, ਜਿੰਨੀ ਵਾਰੀ ਉਹ ਆਇਆ ਨਾ ਇੱਥੇ, ਇਹਨਾਂ ਦਾ ਕਲੇਸ਼ ਹੀ ਰਿਹਾ ਜੀ। ਇਹਨਾਂ ਦਾ ਛੋਟਾ ਜਵਾਈ, ਉਹਦੇ ਨਾਲ ਵੀ ਉਹਦਾ ਝਗੜਾ ਰਹਿੰਦਾ ਹੈ, ਠੀਕ ਹੈ, ਤੇ ਉਹ ਜਿਹੜੀ ਕੁੜੀ ਆ ਉਹ ਵੀ ਪਿਓ ਨੂੰ ਕੁੱਟਣ ਹੁੰਦੀ ਬੋਕਰ ਫੜ ਕੇ। ਇਹਨਾਂ ਦਾ ਕਲੇਸ਼ ਹੀ ਆ ਸਾਰਾ, ਇਹਨਾਂ ਤੋਂ ਤੰਗ ਆ ਗਲੀ ਮਹੱਲਾ, ਤੰਗ ਆ ਆ ਸਾਰੇ ਗਲੀ ਵਾਲੇ ਇਹਨਾਂ ਤੋਂ ਸਾਰੇ ਤੰਗ ਹੈਗੇ ਆ।
ਪਿੱਛੋਂ ਕਿਰਾਏ ਤੇ ਹੈਗੇ?
ਇਹ ਕਿਰਾਏ ਤੇ ਰਹਿ ਰਹੇ ਆ।
ਰਾਤੀ ਇਹੀ ਗੋਲੀਆਂ ਚੱਲੀਆਂ ਵਾ ਤੇ ਸਾਡੇ ਮੈਂ ਹਾਂ, ਮੈਨੂੰ ਨਹੀਂ ਪਤਾ ਵੀ ਮੇਰੇ ਕੋਠੇ ਤੇ ਕੁੜੀ ਟੱਪੀ ਆ। ਪ- ਪਹਿਲਾਂ ਥੋੜੇ ਦਿਨ, ਪੰਦਰਾਂ ਕੁ ਦਿਨ ਇਹਨਾਂ ਦਾ ਆਦਮੀ ਟੱਪਿਆ ਆ, ਸਾਡਾ ਟੱਪ ਕੇ ਫਿਰ ਨਾਲ ਦਿਆਂ ਦਾ ਟੱਪਿਆ ਵਾ।
ਸਰ, Live Bharat ਤੋਂ ਗੱਲ ਕਰ ਰਿਹਾ। ਦੇਰ ਰਾਤ ਜਿਹੜੀ ਪ੍ਰੇਮ ਨਗਰ ਇਲਾਕੇ ਦੇ ਵਿੱਚ ਗੋਲੀਆਂ ਚੱਲੀਆਂ, ਉਹਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਐਫ I R ਦਰਜ ਕਰਤੀ ਹੈ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਠੀਕ ਹੈ। ਸਰ, ਇਸ ਮਾਮਲੇ ਦੇ ਵਿੱਚ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਜਲਦੀ ਤੋਂ ਜਲਦੀ। ਗ੍ਰਿਫਤਾਰੀ ਹੋ ਜਾਏਗੀ, ਬਸ ਅਸੀਂ ਲਾਗੇ ਲੱਗੇ ਹੀ ਹਾਂ, ਉਸੇ ਸੰਬੰਧ 'ਚ ਫਿਰ ਰਹੇ।
ਠੀਕ ਹੈ ਸਰ, ਇਹਦੇ ਵਿੱਚ ਕਿੰਨੇ ਨੌਜਵਾਨ ਜ਼ਖਮੀ ਹੋਏ ਸੀ?
ਦੋ ਲੜਕੇ ਲੱਗੀ ਗੋਲੀ।
ਠੀਕ ਹੈ, ਉਹ ਉਹਨਾਂ ਦਾ ਇਲਾਜ ਚੱਲ ਰਿਹਾ ਹਸਪਤਾਲ 'ਚ?
ਹਾਂਜੀ, ਗੁਰੂ ਨਾਨਕ ਦੇਵ ਦਾਖਲ ਨੇ।
ਠੀਕ ਹੈ ਸਰ, ਜਿਸ ਲੜਕੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਰ, ਉਸ ਦੀ ਭਾਲ ਕੀਤੀ ਜਾ ਰਹੀ?
ਹਾਂਜੀ ਹਾਂਜੀ, ਬਸ ਫੜ ਲਾਂਗੇ ਜਲਦੀ, ਸਾਨੂੰ ਬਹੁਤ ਜ਼ਿਆਦਾ ਕਲੂ ਮਿਲੇ ਨੇ।
ਸਰ, ਕਾਰਨ ਕੀ ਸੀ ਝਗੜੇ ਦਾ, ਕੁਛ ਪਤਾ ਲੱਗਾ?
ਜਲਦੀ ਫੜ ਲਾਂਗੇ। ਕਾਰਨ ਜੀ ਇਹਨਾਂ ਦਾ ਆਂਢ ਗੁਆਂਢ ਦੇ ਵਿੱਚ ਆਹਮੋ ਸਾਹਮਣੇ ਘਰ ਆ, ਲੇਡੀ ਲੇਡੀ ਲੜੀਆਂ ਨੇ ਕਿਸੇ ਗੱਲ ਤੋਂ।
ਹਾਂਜੀ।
ਬਸ ਇਸੇ ਗੱਲ ਤੋਂ ਬਹਿਸ ਵਸਈਆ ਹੋ ਗਿਆ।
ਸਰ, ਇਲਾਕੇ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਉਸ ਘਰ ਦੇ ਵਿੱਚ ਗਲਤ ਕੰਮ ਕਰਾਇਆ ਜਾਂਦਾ ਸੀ, ਲੜਕੀਆਂ ਦੇ ਨਾਲ ਵੀ ਹੁੰਦਾ ਸੀ, ਤੇ ਕੋਈ ਇਸ ਤਰ੍ਹਾਂ ਦੀ ਕੋਈ ਸੱਚਾਈ ਸਾਹਮਣੇ ਆਈ?
ਕੋਈ ਇਹੋ ਜਿਹੀ ਸਾਹਮਣੇ ਨਹੀਂ ਹੈਗੀ, ਫਿਰ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਗਰ ਕੋਈ ਇਹੋ ਜਿਹਾ ਵੀ ਸਾਹਮਣੇ ਆਇਆ ਤਾਂ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਊ।
ਠੀਕ ਹੈ ਸਰ, thank you.